ਸਾਡੇ ਨਾਲ ਨੇ ਅੱਜ ਡੀਪੂ ਯੂਨੀਅਨ ਦੇ ਪ੍ਰਧਾਨ ਬਿੱਲੂ ਬਜਾਜ ਜੀ। ਇਹ ਇੱਕ ਮੈਸੇਜ ਦੇਣਾ ਚਾਹੁੰਦੇ ਨੇ ਵੀ ਜੋ ਪੰਜਾਬ ਸਰਕਾਰ ਦੀ ਸਕੀਮ ਆ ਆਟਾ ਵੰਡਣ ਵਾਲੀ, ਉਹਦੇ ਬਾਰੇ। ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਹਾਲੀ ਸਾਹਿਬ ਇਹ ਕਹਿਣਾ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ ਨੇ ਜੋ ਘਰ ਘਰ ਆਟਾ ਵੰਡਣ ਦੀ ਸਕੀਮ ਸ਼ੁਰੂ ਕੀਤੀ ਸੀ, ਉਹ ਬਿਲਕੁਲ ਫੇਲ ਹੋ ਚੁੱਕੀ ਹੈ, ਕਿਉਂਕਿ ਇਹ ਸਕੀਮ ਕਾਮਯਾਬ ਨਹੀਂ ਹੋ ਸਕੀ, ਕਿਉਂਕਿ ਡਿਪੂ ਹੋਲਡਰਾਂ ਨੂੰ ਅਹ, ਇਹ ਜਿਹੜਾ ਰਾਸ਼ਨ ਵੰਡਦਿਆਂ ਨੂੰ ਕਿਸੇ ਨੂੰ ਤੀਹ ਸਾਲ, ਕਿਸੇ ਨੂੰ ਚਾਲੀ ਸਾਲ ਹੋ ਗਏ ਆ, ਮੈਨੂੰ ਚਾਲੀ ਸਾਲ ਤੋਂ ਵੀ ਉੱਪਰ ਹੋ ਗਿਆ ਰਾਸ਼ਨ ਵੰਡਦੇ ਨੂੰ। ਲੇਕਿਨ ਅਸੀਂ ਜੋ ਸਾਨੂੰ ਢੰਗ ਤਰੀਕਾ ਨਾ, ਉਹ ਕੋਈ ਮਾਰਕਫੈਡ ਦੇ ਮੁਲਾਜ਼ਮ ਜਾਂ ਕੋਈ ਹੋਰ ਇਹਨਾਂ ਵੱਲੋਂ ਨਿਯੁਕਤ ਕੀਤੇ ਹੋਏ ਸਰਕਾਰੀ ਕਰਮਚਾਰੀ ਨਹੀਂ ਉਸ ਹਿਸਾਬ ਨਾਲ ਵੰਡ ਸਕਦੇ, ਕਿਉਂਕਿ ਇਹ ਜਿਹੜੀ ਸਕੀਮ ਹੈ ਇਹ ਆਪਣੇ ਹਿਸਾਬ ਨਾਲ ਪਬਲਿਕ ਲੈ ਕੇ ਜਾਂਦੀ ਹੈ ਰਾਸ਼ਨ, ਨਾ ਕਿ ਡਿਪੂ ਹੋਲਡਰਾਂ ਦੀ ਵੰਡ ਪ੍ਰਣਾਲੀ ਦੇ ਹਿਸਾਬ ਨਾਲ। ਇਹ ਜਿਹੜੀ ਪਬਲਿਕ ਹੈ ਨਾ, ਉਹ ਆਪਣੇ
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਡੀਪੂ ਹੋਲਡਰ ਵੰਡ ਵਧੀਆ ਕਰ ਸਕਦਾ, ਮਾਰਕਫੈਡ ਜਾਂ ਕੋਈ ਹੋਰ ਅਦਾਰਾ ਨਹੀਂ ਕਰ ਸਕਦਾ।
ਹਾਂਜੀ ਹਾਂਜੀ, ਕਿਉਂਕਿ ਨਹੀਂ ਕਰ ਸਕਦਾ, ਕਿਉਂਕਿ ਇਹਨਾਂ ਨੂੰ ਹਾਲੀ ਸਾਹਿਬ ਤਜਰਬਾ ਬਹੁਤ ਹੈ।
ਹੁਣ ਤੁਹਾਡੀ ਤੁਹਾਡੀ ਮੰਗ ਆ ਵੀ ਕਮਿਸ਼ਨ ਬਾਰੇ ਕੀ ਤੁਹਾਡੀ ਮੰਗ ਹੈ?
ਸਾਡੀ ਸਰਕਾਰ ਤੋਂ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਜਿਹੜਾ ਕਮਿਸ਼ਨ ਹੈ ਨਾ, ਦੂਸਰੀਆਂ ਸਟੇਟਾਂ ਦੇ ਬਰਾਬਰ ਕੀਤਾ ਜਾਵੇ ਅਤੇ ਹੋਰ ਜੋ ਸੁੱਖ ਸਹੂਲਤਾਂ ਡਿਪੂ ਹੋਲਡਰਾਂ ਨੂੰ ਉਹਨਾਂ ਵੱਲੋਂ ਦਿੱਤੀਆਂ ਜਾਂਦੀਆਂ ਦੂਸਰੀਆਂ ਸਟੇਟਾਂ ਵੱਲੋਂ, ਉਹ ਸਾਨੂੰ ਵੀ ਦਿੱਤੀਆਂ ਜਾਣ।
ਉਹ ਤੁਹਾਨੂੰ ਵੀ ਦਿੱਤੀਆਂ ਜਾਣ।
ਅਸੀਂ ਹੌਸਲੇ ਦੇ ਨਾਲ ਇਹ ਜਿਹੜਾ ਮਤਲਬ ਕਿ ਰਾਸ਼ਨ ਹੈ, ਵਧੀਆ ਤਰੀਕੇ ਨਾਲ ਹੋਰ ਵੀ ਸੁਚੱਜੇ ਢੰਗ ਦੇ ਨਾਲ ਵੰਡ ਸਕੀਏ। ਔਰ ਜੇ ਪੰਜਾਬ ਸਰਕਾਰ ਚਾਹੁੰਦੀ ਹੈ ਕਿ ਬਈ ਇਹ ਘਰ ਘਰ ਦਿੱਤਾ ਜਾਵੇ ਤੇ ਅਸੀਂ ਘਰ ਘਰ ਦੇਣ ਨੂੰ ਤਿਆਰ ਹਾਂ, ਲੇਕਿਨ ਸਾਡੀਆਂ ਜਿਹੜੀਆਂ ਮਤਲਬ ਕਿ ਕਮਿਸ਼ਨ, ਹੋਰ ਸੁੱਖ ਸਹੂਲਤਾਂ ਸਾਨੂੰ ਉਹ ਮੁਹੱਈਆ ਕਰਾਈਆਂ ਜਾਣ ਨਾ ਸਰਕਾਰ ਵੱਲੋਂ।
ਠੀਕ ਹੈ ਜੀ, ਠੀਕ ਹੈ। ਇਹ ਕਹਿਣਾ ਚਾਹੁੰਦੇ ਨੇ ਵੀ ਜਿਹੜੀਆਂ ਸਾਡੀਆਂ ਕਮਿਸ਼ਨਾਂ ਜਾਂ ਉਹ ਵਧਾਇਆ ਜਾਵੇ, ਸਾਨੂੰ ਜਿਹੜੀਆਂ ਸਹੂਲਤਾਂ ਉਹ ਦਿੱਤੀਆਂ ਜਾਣ, ਅਸੀਂ ਵਧੀਆ ਤਰੀਕੇ ਨਾਲ ਪੰਜਾਬ ਸਰਕਾਰ ਦੀ ਯੋਜਨਾ ਨੂੰ ਲਾਗੂ ਕਰ ਸਕਦੇ ਹਾਂ। ਮਿਹਰਬਾਨੀ, ਸ਼ੁਕਰੀਆ ਜੀ।
ਠੀਕ ਹੈ ਜੀ।